ਬਹੁਤ ਪੁਰਾਣੀ ਗੱਲ ਹੈ, ਇੱਕ ਵਿਅਕਤੀ ਸੀ ਜੋ ਆਪਣੀ ਜ਼ਿੰਦਗੀ ਤੋਂ ਬਹੁਤ ਹੀ ਪਰੇਸ਼ਾਨ ਸੀ। ਉਸ ਦਾ ਬਚਪਨ ਵੀ ਮੁਸ਼ਕਿਲਾਂ ਨਾਲ ਭਰਿਆ ਹੋਇਆ ਸੀ। ਉਸ ਦੇ ਪਿਤਾ ਜੀ ਦਾ ਦੇਹਾਂਤ ਤਾਂ ਉਸ ਵੇਲੇ ਹੋ ਗਿਆ ਸੀ ਜਦੋਂ ਉਹ ਬਹੁਤ ਛੋਟਾ ਸੀ। ਇਸ ਤੋਂ ਬਾਅਦ ਮਾਂ ਅਤੇ ਛੋਟੇ ਭਰਾ ਭੈਣਾਂ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਆ ਪਈ। ਉਸ ਨੂੰ ਬਹੁਤ ਘੱਟ ਉਮਰ ਵਿੱਚ ਹੀ ਘਰ ਦਾ ਬੋਝ ਢੋਣਾ ਪਿਆ। ਜਿਵੇਂ-ਜਿਵੇਂ ਉਹ ਵੱਡਾ ਹੁੰਦਾ ਗਿਆ, ਉਸ ਦੀਆਂ ਜ਼ਿੰਮੇਵਾਰੀਆਂ ਵੀ ਉਸੇ ਰਫ਼ਤਾਰ ਨਾਲ ਵਧਦੀਆਂ ਗਈਆਂ। ਫਿਰ ਉਸ ਦਾ ਵਿਆਹ ਹੋ ਗਿਆ। ਉਸ ਨੇ ਸੋਚਿਆ, ਸ਼ਾਇਦ ਹੁਣ ਜ਼ਿੰਦਗੀ ਥੋੜ੍ਹੀ ਆਸਾਨ ਹੋ ਜਾਵੇਗੀ, ਪਰ ਐਸਾ ਕੁਝ ਵੀ ਨਹੀਂ ਹੋਇਆ। ਉਲਟਾ ਮੁਸ਼ਕਿਲਾਂ ਹੋਰ ਵੀ ਵੱਧ ਗਈਆਂ। ਇੱਕ ਮੁਸ਼ਕਿਲ ਜਾਂਦੀ ਨਹੀਂ ਸੀ ਕਿ ਦੂਜੀ ਸਾਹਮਣੇ ਖੜ੍ਹੀ ਹੋ ਜਾਂਦੀ ਸੀ। ਉਹ ਕਦੇ ਵੀ ਚੈਨ ਦੀ ਸਾਹ ਨਹੀਂ ਲੈ ਸਕਿਆ। ਕਦੇ ਪੈਸਿਆਂ ਦੀ ਤੰਗੀ, ਕਦੇ ਪਤਨੀ ਨਾਲ ਝਗੜਾ, ਕਦੇ ਕੰਮ ਦੀ ਚਿੰਤਾ ਅਤੇ ਕਦੇ ਮਨ ਵਿੱਚ ਡਰ ਜਾਂ ਫਿਕਰ। ਉਹ ਹਰ ਵੇਲੇ ਉਦਾਸ ਅਤੇ ਬੇਚੈਨ ਰਹਿੰਦਾ। ਉਹਨੂੰ ਲੱਗਣ ਲੱਗ ਪਿਆ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਕਦੇ ਵੀ ਸ਼ਾਂਤੀ ਨਹੀਂ ਆ ਸਕੇਗੀ। ਇੱਕ ਦਿਨ ਜਦੋਂ ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟ ਗਿਆ ਸੀ ਅਤੇ ਉਸ ਦਾ ਦਿਲ ਬਹੁਤ ਭਾਰੀ ਸੀ, ਉਹ ਇੱਕ ਸਮਝਦਾਰ ਬਜ਼ੁਰਗ ਕੋਲ ਆਇਆ ਅਤੇ ਕਿਹਾ, "ਬਾਬਾ, ਮੈਂ ਇਸ ਜੀਵਨ ਤੋਂ ਬਹੁਤ ਥੱਕ ਗਿਆ ਹਾਂ। ਮੈਂ ਤੁਹਾਡਾ ਸ਼ਾਗਿਰਦ ਬਣਨਾ ਚਾਹੁੰਦਾ ਹਾਂ। ਮੇਰੀ ਜ਼ਿੰਦਗੀ ਵਿੱਚ ਸਿਰਫ਼ ਦੁੱਖ ਹੀ ਦੁੱਖ ਹਨ। ਹੁਣ ਮੈਨੂੰ ਸਿਰਫ਼ ਸਕੂਨ ਚਾਹੀਦਾ ਹੈ।" ਬਜ਼ੁਰਗ ਨੇ ਉਸ ਦੀ ਗੱਲ ਧਿਆਨ ਨਾਲ ਸੁਣੀ ਅਤੇ ਮੁਸਕਰਾ ਕੇ ਕਿਹਾ, "ਠੀਕ ਹੈ, ਤੁਸੀਂ ਮੇਰੇ ਸ਼ਾਗਿਰਦ ਬਣ ਸਕਦੇ ਹੋ। ਪਹਿਲਾਂ ਮੈਨੂੰ ਤੁਸੀਂ ਦੱਸੋ ਕਿ ਤੁਹਾਨੂੰ ਸਭ ਤੋਂ ਵੱਧ ਕਿਸ ਚੀਜ਼ ਤੋਂ ਤਕਲੀਫ਼ ਹੁੰਦੀ ਹੈ?" ਉਸ ਆਦਮੀ ਨੇ ਜਵਾਬ ਦਿੱਤਾ, "ਬਾਬਾ, ਮੇਰੀ ਜ਼ਿੰਦਗੀ ਵਿੱਚ ਹਮੇਸ਼ਾ ਕੋਈ ਨਾ ਕੋਈ ਸਮੱਸਿਆ ਬਣੀ ਰਹਿੰਦੀ ਹੈ। ਕਦੇ ਪੈਸਿਆਂ ਦੀ ਤੰਗੀ, ਕਦੇ ਪਤਨੀ ਨਾਲ ਝਗੜਾ, ਕਦੇ ਕੰਮ ਵਿੱਚ ਰੁਕਾਵਟ ਅਤੇ ਕਦੇ ਮਨ ਵਿੱਚ ਡਰ ਜਾਂ ਚਿੰਤਾ। ਮੈਂ ਕਦੇ ਵੀ ਚੈਨ ਦੀ ਸਾਹ ਨਹੀਂ ਲੈ ਸਕਿਆ।" ਬਜ਼ੁਰਗ ਨੇ ਉਸ ਦੀਆਂ ਅੱਖਾਂ ਵਿੱਚ ਝਾਤੀ ਮਾਰੀ ਅਤੇ ਕਿਹਾ, "ਠੀਕ ਹੈ, ਹੁਣ ਕੁਝ ਦਿਨ ਮੇਰੇ ਨਾਲ ਇਸ ਝੌਂਪੜੀ ਵਿੱਚ ਰਹੋ।" ਅਗਲੀ ਸਵੇਰ ਉਹਨਾਂ ਨੇ ਕਿਹਾ, "ਚਲੋ, ਅਸੀਂ ਇੱਕ ਹੋਰ ਪਿੰਡ ਵੱਲ ਜਾ ਰਹੇ ਹਾਂ।" ਦੋਵੇਂ ਰਵਾਨਾ ਹੋ ਗਏ। ਰਾਹ ਵਿੱਚ ਉਹਨਾਂ ਨੂੰ ਇੱਕ ਦਰਿਆ ਮਿਲਿਆ। ਉਹ ਦੋਵੇਂ ਦਰਿਆ ਦੇ ਕੰਢੇ ਖੜ੍ਹੇ ਹੋ ਕੇ ਵਹਿੰਦੇ ਪਾਣੀ ਨੂੰ ਦੇਖਣ ਲੱਗੇ। ਤਦ ਬਜ਼ੁਰਗ ਕਹਿੰਦੇ, "ਸਾਨੂੰ ਇਹ ਦਰਿਆ ਪਾਰ ਕਰਨਾ ਹੈ।" ਆਦਮੀ ਚੁੱਪਚਾਪ ਖੜ੍ਹਾ ਰਿਹਾ। ਥੋੜ੍ਹੀ ਦੇਰ ਇਸੇ ਤਰ੍ਹਾਂ ਲੰਘ ਗਈ। ਫਿਰ ਆਦਮੀ ਨੇ ਪੁੱਛਿਆ, "ਬਾਬਾ, ਤੁਸੀਂ ਤਾਂ ਕਿਹਾ ਸੀ ਕਿ ਸਾਨੂੰ ਦਰਿਆ ਪਾਰ ਕਰਨਾ ਹੈ, ਤਾਂ ਫਿਰ ਅਸੀਂ ਇੱਥੇ ਕਿਉਂ ਖੜ੍ਹੇ ਹਾਂ?" ਬਜ਼ੁਰਗ ਮੁਸਕਰਾਏ ਅਤੇ ਕਿਹਾ, "ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਦਰਿਆ ਸੁੱਕ ਜਾਵੇ। ਜਦ ਪਾਣੀ ਵਹਿਣਾ ਬੰਦ ਹੋ ਜਾਵੇਗਾ, ਤਦ ਅਸੀਂ ਪਾਰ ਕਰਾਂਗੇ।" ਆਦਮੀ ਹੈਰਾਨ ਹੋ ਗਿਆ। ਉਹ ਬੋਲਿਆ, ਬਾਬਾ, ਇਹ ਕਿਵੇਂ ਹੋ ਸਕਦਾ ਹੈ? ਦਰਿਆ ਆਪਣੇ ਆਪ ਕਿੱਥੋਂ ਸੁੱਕੇਗਾ? ਪਾਣੀ ਤਾਂ ਲਗਾਤਾਰ ਵਹਿੰਦਾ ਰਹੇਗਾ। ਜੇ ਅਸੀਂ ਇੰਜ ਹੀ ਖੜ੍ਹੇ ਰਹੇ ਤਾਂ ਕਦੇ ਵੀ ਪਾਰ ਨਹੀਂ ਕਰ ਸਕਾਂਗੇ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਭਾਵੇਂ ਰਾਹ ਥੋੜ੍ਹਾ ਔਖਾ ਹੀ ਕਿਉਂ ਨਾ ਹੋਵੇ। ਬਜ਼ੁਰਗ ਫਿਰ ਮੁਸਕਰਾਏ ਅਤੇ ਕਿਹਾ, "ਇਹੀ ਗੱਲ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਸੀ। ਜ਼ਿੰਦਗੀ ਵੀ ਇਸ ਦਰਿਆ ਵਰਗੀ ਹੈ ਅਤੇ ਜ਼ਿੰਦਗੀ ਦੀਆਂ ਮੁਸ਼ਕਿਲਾਂ ਇਸ ਵਹਿੰਦੇ ਪਾਣੀ ਵਾਂਗ ਹਨ। ਇਹ ਹਮੇਸ਼ਾ ਰਹਿਣਗੀਆਂ। ਜੇ ਤੂੰ ਇਸ ਉਡੀਕ ਵਿੱਚ ਬੈਠਾ ਰਿਹਾ ਕਿ ਪਹਿਲਾਂ ਸਾਰੀਆਂ ਸਮੱਸਿਆਵਾਂ ਖਤਮ ਹੋਣ ਤਾਂ ਅੱਗੇ ਵਧੀਏ, ਤਾਂ ਤੂੰ ਕਦੇ ਵੀ ਜ਼ਿੰਦਗੀ ਵਿੱਚ ਅੱਗੇ ਨਹੀਂ ਵਧ ਸਕੇਂਗਾ। ਤੈਨੂੰ ਇਹਨਾਂ ਮੁਸ਼ਕਿਲਾਂ ਦੇ ਨਾਲ ਹੀ ਅੱਗੇ ਵਧਣਾ ਪਵੇਗਾ, ਉਹਨਾਂ ਨੂੰ ਪਾਰ ਕਰਨਾ ਪਵੇਗਾ, ਭਾਵੇਂ ਇਹ ਕਿੰਨਾ ਵੀ ਔਖਾ ਕਿਉਂ ਨਾ ਲੱਗੇ। ਤਦ ਹੀ ਤੂੰ ਜ਼ਿੰਦਗੀ ਦੇ ਦੂਜੇ ਪਾਸੇ ਪਹੁੰਚ ਸਕੇਂਗਾ।" ਫਿਰ ਉਹਨੇ ਉਸ ਵੱਲ ਦੇਖਿਆ ਅਤੇ ਕਿਹਾ, "ਮੇਰੇ ਦੋਸਤ, ਦੁਨੀਆ ਤੋਂ ਭੱਜ ਜਾਣਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੈ। ਇਹ ਉਸੇ ਤਰ੍ਹਾਂ ਹੈ ਜਿਵੇਂ ਕੋਈ ਇਸ ਦਰਿਆ ਦੇ ਸੁੱਕਣ ਦਾ ਇੰਤਜ਼ਾਰ ਕਰ ਰਿਹਾ ਹੋਵੇ। ਜੇ ਤੂੰ ਸੰਸਾਰ ਵੀ ਛੱਡ ਦੇਵੇਂ, ਤਾਂ ਵੀ ਕੋਈ ਨਾ ਕੋਈ ਮੁਸ਼ਕਿਲ ਤੇਰੇ ਨਾਲ ਰਹੇਗੀ। ਇਸ ਲਈ ਘਰ ਵਾਪਿਸ ਮੁੜ ਜਾ, ਮੁਸ਼ਕਿਲਾਂ ਤੋਂ ਭੱਜ ਨਾ, ਉਹਨਾਂ ਨੂੰ ਸਮਝ ਅਤੇ ਉਹਨਾਂ ਦਾ ਸਾਹਮਣਾ ਕਰ। ਇਹੀ ਹੈ ਅਸਲੀ ਰਾਹ ਅੱਗੇ ਵਧਣ ਦਾ।" ਉਸ ਆਦਮੀ ਦੀਆਂ ਅੱਖਾਂ ਵਿੱਚ ਕੁਝ ਬਦਲ ਗਿਆ ਸੀ। ਉਸ ਨੇ ਉਹ ਗੱਲ ਦਿਲ ਤੋਂ ਸਮਝ ਲਈ। ਉਸ ਦਿਨ ਤੋਂ ਬਾਅਦ ਉਸ ਨੇ ਪਰਫੈਕਟ ਜ਼ਿੰਦਗੀ ਦੀ ਉਡੀਕ ਕਰਨੀ ਛੱਡ ਦਿੱਤੀ ਅਤੇ ਹਰ ਮੁਸ਼ਕਿਲ ਦਾ ਹੌਸਲੇ ਨਾਲ ਸਾਹਮਣਾ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਸਭ ਕੁਝ ਬਦਲਣ ਲੱਗਾ, ਉਸ ਦਾ ਨਜ਼ਰੀਆ, ਹਾਲਾਤ ਅਤੇ ਪੂਰੀ ਜ਼ਿੰਦਗੀ। ਦੋਸਤੋ, ਇਹ ਕਹਾਣੀ ਸਾਨੂੰ ਇੱਕ ਗਹਿਰੀ ਸਿੱਖ ਦਿੰਦੀ ਹੈ। ਹਰ ਕਿਸੇ ਦੀ ਜ਼ਿੰਦਗੀ ਵਿੱਚ ਮੁਸ਼ਕਿਲਾਂ ਹੁੰਦੀਆਂ ਹਨ। ਕੋਈ ਆਰਥਿਕ ਸੰਕਟ ਨਾਲ ਜੂਝ ਰਿਹਾ ਹੈ, ਕੋਈ ਰਿਸ਼ਤਿਆਂ ਨਾਲ, ਕੋਈ ਬਿਮਾਰੀ ਨਾਲ ਅਤੇ ਕੋਈ ਆਪਣੇ ਅੰਦਰ ਦੀ ਉਥਲ-ਪੁਥਲ ਨਾਲ। ਅਸੀਂ ਅਕਸਰ ਸੋਚਦੇ ਹਾਂ ਕਿ ਬਸ ਇਹ ਇੱਕ ਮੁਸ਼ਕਿਲ ਖਤਮ ਹੋ ਜਾਵੇ, ਫਿਰ ਸਭ ਕੁਝ ਠੀਕ ਹੋ ਜਾਵੇਗਾ। ਪਰ ਸੱਚ ਇਹ ਹੈ ਕਿ ਇੱਕ ਮੁਸੀਬਤ ਜਾਵੇਗੀ ਤਾਂ ਦੂਜੀ ਆ ਜਾਵੇਗੀ। ਜੇ ਅਸੀਂ ਉਡੀਕ ਹੀ ਕਰਦੇ ਰਹਾਂਗੇ ਕਿ ਸਭ ਕੁਝ ਪਰਫੈਕਟ ਹੋਵੇ ਤਦ ਅਸੀਂ ਜਿਊਣਾ ਸ਼ੁਰੂ ਕਰੀਏ, ਤਾਂ ਅਸੀਂ ਆਪਣੀ ਸਾਰੀ ਜ਼ਿੰਦਗੀ ਸਿਰਫ ਉਡੀਕ ਵਿੱਚ ਗਵਾ ਦੇਵਾਂਗੇ। ਇਹ ਉਸੇ ਤਰ੍ਹਾਂ ਹੈ ਜਿਵੇਂ ਕੋਈ ਵਹਿੰਦੇ ਦਰਿਆ ਦੇ ਸੁੱਕਣ ਦੀ ਉਡੀਕ ਕਰੇ, ਜੋ ਕਦੇ ਨਹੀਂ ਹੋਵੇਗਾ। ਇਸ ਲਈ ਜ਼ਰੂਰੀ ਹੈ ਕਿ ਅਸੀਂ ਮੁਸ਼ਕਿਲਾਂ ਤੋਂ ਭੱਜੀਏ ਨਾ, ਉਹਨਾਂ ਦਾ ਸਾਹਮਣਾ ਕਰੀਏ। ਹਰ ਮੁਸ਼ਕਿਲ ਸਾਨੂੰ ਕੁਝ ਨਾ ਕੁਝ ਸਿਖਾਉਂਦੀ ਹੈ। ਹਰ ਚੁਣੌਤੀ ਸਾਨੂੰ ਹੋਰ ਮਜ਼ਬੂਤ ਬਣਾਉਂਦੀ ਹੈ। ਅਸਲ ਕਾਮਯਾਬੀ ਅਤੇ ਅਸਲੀ ਸ਼ਾਂਤੀ ਉਸ ਵੇਲੇ ਨਹੀਂ ਮਿਲਦੀ ਜਦੋਂ ਜ਼ਿੰਦਗੀ ਆਸਾਨ ਹੋ ਜਾਂਦੀ ਹੈ।
ਸਗੋਂ ਉਸ ਵੇਲੇ ਮਿਲਦੀ ਹੈ ਜਦੋਂ ਅਸੀਂ ਮੁਸ਼ਕਿਲਾਂ ਦੇ ਵਿਚਕਾਰ ਵੀ ਚੱਲਣਾ ਨਹੀਂ ਛੱਡਦੇ। ਇਸ ਲਈ ਰੁਕੋ ਨਾ, ਥੱਕੋ ਨਾ ਅਤੇ ਉਡੀਕ ਨਾ ਕਰੋ। ਚੱਲਦੇ ਰਹੋ, ਈਵਨ ਜੇਕਰ ਮੁਸ਼ਕਿਲਾਂ ਨਾਲ ਵੀ ਹਨ ਤਾਂ ਵੀ, ਕਿਉਂਕਿ ਅਖੀਰ ਵਿੱਚ ਜ਼ਰੂਰ ਪਾਰ ਕਰ ਜਾਓਗੇ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਅਤੇ ਆਪਣੇ ਦੋਸਤਾਂ ਨਾਲ ਵੀ ਇਹ ਸਾਂਝ ਕਰੋ। ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਪ੍ਰੇਰਨਾਦਾਇਕ ਹੋਰ ਕਹਾਣੀ ਦੇ ਨਾਲ। ਤਦ ਤੱਕ ਜੁੜੇ ਰਹੋ ਸਾਡੇ ਚੈਨਲ ਦੇ ਨਾਲ।